ਜੀ, ਚਿਰਾਗ ਦਿੱਲੀ ਦੀ ਜੀ। 1 ਮਿੰਟ ਆਪਣੇ ਆਪਣੇ ਅਖਾੜੇ 'ਚ ਪਹੁੰਚਣ। ਬਾਕੀ ਮੇਰਾ ਵੀਰ ਸਾਈਡ ਤੇ ਹੋ।
ਜੀ।
ਹਾਂਜੀ, ਮੇਨ ਕੁਸ਼ਤੀ ਜਿਹੜੀ ਆ,
ਬਲਦੇਵ ਭੂਆ ਜੀ।
ਪਰਮਿੰਦਰ ਭੱਟੀ, ਦੀਪਕ ਕੱਕਰਨ, ਇਹ ਵੀ ਪਹਿਲਵਾਨ ਜੀ ਅਖਾੜੇ 'ਚ ਪਹੁੰਚਣ ਦੀ ਕਿਰਪਾਲਤਾ ਕਰਨ। ਪਰਮਿੰਦਰ ਭੱਟੀ, ਦੀਪਕ ਕੱਕਰਨ, ਇਹ ਤਿਆਰ ਹੋਏ ਅਖਾੜੇ 'ਚ ਪਹੁੰਚਣ ਜੀ।
ਲੋ ਵੀ, ਸ਼ੈਰੀ ਤੇ ਹੈਰੀ, ਕੈਨੇਡਾ ਤੋਂ ਬਿੱਟੂ, ਸ਼ੈਰੀ ਤੇ ਹੈਰੀ ਕਹਿੰਦੇ ਜੀ ਆਪਣੇ ਚਾਚੇ ਪਹਿਲਵਾਨ ਨਿਸ਼ਾਨ ਸਿੰਘ ਦਾ 5100 ਰੁਪਏ ਮੁਬਾਰਕਾਂ ਹੈ। ਸਿਆਣੇ ਕਹਿੰਦੇ ਨੇ ਕਿ ਪੁੱਤ ਜਵਾਨ ਹੋ ਗਏ, ਉਹ ਪਿਓ ਦੀ ਜੁੱਤੀ ਪੈਰਾਂ ਦੇ ਵਿੱਚ ਹੀ ਆ ਜਾਏ ਤੇ ਪਿਓ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੁੰਦੀ ਆ। ਤੇ ਅੱਜ ਜੇ ਗੱਲ ਕਰਾਂ ਤੇ ਸਰਦਾਰ ਦਲਬੀਰ ਸਿੰਘ ਗਿੱਲ ਦਾ ਲਖਤੇ ਜਿਗਰ ਦਲਬੀਰ ਸਿੰਘ ਗਿੱਲ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋ ਗਿਆ। ਉਧਰ ਫਿਰ ਅਮਰਜੀਤ ਨੇ ਕਰਨਾ, ਤੁਸੀਂ ਦਲੀਲ ਦੇ ਸਕਦੇ ਹੋ, ਪਰ ਫੈਸਲਾ ਸਰਦਾਰ ਕੁਲਦੀਪ ਸਿੰਘ ਜੀ ਪੰਜਾਬ ਕੇਸਰੀ ਕਰਨਗੇ। ਸਾਹਮਣੇ ਵੇਖ ਕੀ ਬਣਦਾ।
ਕੀ ਬਣਦਾ ਕਾਹਲੋਂ ਸਾਹਿਬ, ਇਹ ਤੇ ਉਹ ਗੱਲ ਹੁੰਦੀ, ਜੱਟਾ ਤੂੰ ਤੇ ਸ਼ਰੇਆਮ ਧੱਕਾ ਕਰਦਾ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਇਹ ਹੋ ਰਿਹਾ।
ਭਾਈ ਮਿੱਤਰੋ, ਜਿੱਥੇ ਚਾਰ ਭਾਂਡੇ ਆ, ਉੱਥੇ ਖੜਕਦੇ ਹੀ ਆ।
ਦਿੱਤਾ ਸਮਾਂ ਤਾਂ ਬੀਤ ਗਿਆ। ਫੈਸਲਾ ਹੋਇਆ ਸੀ ਵੀ 5:30 ਦੇ ਕਰੀਬ ਆਪਾਂ ਜਿਹੜੀ ਮਾਲੀ ਦੀਆਂ ਕੁਸ਼ਤੀਆਂ ਕਰਵਾ ਦੇਣੀਆਂ।
ਹਾਂਜੀ ਭੱਟੀ ਜੀ, ਆ ਪ੍ਰੀਤ ਜਿਹੜਾ ਮੁੰਡਾ ਐਥਲੈਟਿਕਸ ਕਰਕੇ ਆਇਆ।
ਆ ਬਲਦੇਵ ਸਰਪੰਚ ਜੀ ਕਹਿੰਦੇ ਬਈ ਸਾਰੇ ਪਹਿਲਵਾਨਾਂ ਦੀ ਰੋਟੀ ਜਿਹੜੀ ਸਾਡੇ ਘਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਤਲਬੀਰ ਸਿੰਘ ਜੀ ਗਿੱਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਪੰਜਾਬ ਮਜੀਠਾ, ਉਹਨਾਂ ਦੇ ਲਖਤੇ ਜਿਗਰ ਸਰਬਪ੍ਰੀਤ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦੇ ਵੱਲੋਂ ਪ੍ਰਬੰਧਕ ਕਮੇਟੀ ਦਾ ਜਿਹੜਾ 20,000 ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ। ਮੈਂ ਬੇਨਤੀ ਕਰਦਾ ਸਰਦਾਰ ਸਵਰਨ ਸਿੰਘ ਜੀ ਮੁਨੀਮ ਸਾਹਿਬ ਬਈ ਉਹ ਆਪਣੇ ਹੁਣ ਹੈਂਡ ਓਵਰ ਲੈ ਲੈਣ 20,000 ਰੁਪਏ ਦਾ ਜਿਹੜਾ ਨਗਦ ਰਾਸ਼ੀ ਜਿਹੜੀ ਕਮੇਟੀ ਨੂੰ ਦਿੱਤੀ ਜਾ ਰਹੀ। ਹਾਂਜੀ।
ਲਓ ਬਈ, ਇੱਕ ਕੁਸ਼ਤੀ ਦੀ ਹੋਰ ਹੱਥ ਜੋੜੀ ਕਰਾਉਣ ਲੱਗੇ ਆ। ਪੰਮਾ ਪਹਿਲਵਾਨ ਡੇਰਾ ਬਾਬਾ ਨਾਨਕ, ਆਓ ਜੀ ਵਿੱਚ, ਤੇ ਨਾਲ ਗਿੰਦਰ ਲੁਧਿਆਣਾ। ਆ ਬਈ ਗਿੰਦਰ ਸਿਆਂ, ਕਰ ਹੱਥ।
ਨੀਲੇ ਰੰਗ ਦੇ ਜਾਏ ਵਿਸ਼ੇਸ਼ ਤੌਰ ਤੇ ਅੱਜ ਸਾਡੇ ਗੁਰਭੇਜ ਸਿੰਘ ਜੀ ਸੋਨਾ ਸਰਪੰਚ ਜਸਪਾਲ।
ਚਲੋ ਵਿੱਚ, ਪਰਚੀ ਗੇਟ ਤੋਂ ਲੈ ਲਿਓ, ਮੇਰੇ ਕੋਲ ਨਹੀਂ ਆਉਣਾ। ਸਰਵਣ ਅੰਮ੍ਰਿਤਸਰ ਤੇ ਬਲਕਾਰ ਮੱਤੇਵਾਲ, ਸਰਵਣ ਤੇ ਬਲਕਾਰ। ਸਾਹਿਬ ਦਾ ਨਿਸ਼ਾਨ ਉਹਨਾਂ ਕੋਲ ਚਲੇ ਗਏ, ਉਹਨਾਂ ਮੇਰੇ ਤੋਂ ਸਪੈਸ਼ਲ ਕੁਸ਼ਤੀ ਹੈ ਸਿਰਫ ਜਿਹੜੀਆਂ।
ਸਰਦਾਰ ਪ੍ਰਗਟ ਸਿੰਘ ਅਲਕੜੇ।
ਸਰਦਾਰ ਪ੍ਰਗਟ ਸਿੰਘ ਜੀ, ਸਾਡੇ ਸਰਦਾਰ ਪ੍ਰਗਟ ਸਿੰਘ ਜੀ ਪਹਿਲਵਾਨ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਜਰੂਰ।
ਖੁੱਲੇ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, 2 ਮਿੰਟ ਦਾ ਸਮਾਂ ਹੋਊਗਾ, ਜਿਹੜਾ ਪਹਿਲਵਾਨ ਵਿਰੋਧੀ ਪਹਿਲਵਾਨ ਨੂੰ ਫੜ ਕੇ ਥੱਲੇ ਬਹਾ ਲੂਗਾ, ਦੋਵੇਂ ਗੋਡੇ ਜ਼ਮੀਨ ਨਾਲ ਲਾ ਦੂਗਾ। 21,000 ਪਹੁੰਚ ਗਿਆ ਜੀ ਪੰਮੇ ਲਈ। 11,000 ਪਹੁੰਚੋ ਉਧਰ ਸਾਡੇ ਲੱਕੀ ਪਹਿਲਵਾਨ ਕੋਹਾਲੀ ਵਾਲੇ ਦਾ ਮਾਨ ਸਨਮਾਨ।
ਨਿੰਮਾ ਜੀ, ਇੱਧਰ ਇੱਕ ਮਿੰਟ ਦੇ
ਅਮਰਜੀਤ ਸਿੰਘ ਜੀ ਜੀਤੀ ਸਾਹਿਬ ਵੱਲੋਂ ਵੀ।
ਹੱਥ ਜੋੜੀ ਹੋ ਰਹੀ ਹੈ ਸਾਡੇ ਪਰਮਿੰਦਰ ਪਹਿਲਵਾਨ ਪੱਟੀ ਤੇ ਦੀਪਕ ਕੱਕਰਨ ਦੀ। ਸਾਡੀ ਸਮੁੱਚੀ ਗ੍ਰਾਮ ਪੰਚਾਇਤ ਪ੍ਰਬੰਧਕ ਕਮੇਟੀ, ਸਰਦਾਰ ਭੁਪਿੰਦਰ ਸਿੰਘ ਜੀ ਬਿੱਟੂ ਸਰਪੰਚ, ਲਾਡੀ ਨੰਬਰਦਾਰ ਸਾਹਿਬ ਜੀ ਤੇ ਨਾਲ ਸਵਰਨ
ਵੱਡੇ ਮੱਲ ਪਹੁੰਚ ਰਹੇ ਆ, ਨੋਟ ਕਰ ਲਓ ਜੀ, 17 ਅਕਤੂਬਰ ਨੂੰ ਤੇ ਕਹਿਣਾ ਢਾਲਾ ਖੜਕਣ ਗਿਆ ਖੇੜੇ ਬਾਲਾ ਚੱਕ ਦੀ ਧਰਤੀ ਤੇ।
ਵਾਕਈ ਸਿਰਾ ਹੋਣਾ ਹੈ। ਤੇ 24 ਅਕਤੂਬਰ ਨੂੰ ਕਾਹਲੋਂ ਸਾਹਿਬ ਜਸਪਾਲ ਸਿੰਘ ਜੀ ਸਰਪੰਚ ਸਾਹਿਬ ਵੱਡੇ ਸੱਦੇ ਦੇ ਰਹੇ ਆ ਬਈ ਸੁਰ ਸਿੰਘ ਵਾਲਾ ਅੰਬਾ ਆ ਰਿਹਾ, ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਸਥਾਨ ਕੱਥੂ ਨੰਗਲ ਦੀ ਧਰਤੀ ਤੇ ਵੱਡਾ ਖੇਡ ਮੇਲਾ ਕਰਵਾਇਆ ਜਾਵੇਗਾ।
ਕੁਲਦੀਪ ਅੰਮ੍ਰਿਤਸਰ।
ਬਾਈ ਹੁਣ ਅਨਾਉਂਸਰ ਵੀਰ ਜੀ, 1 ਮਿੰਟ ਦੇ ਦਿਓ ਸਾਨੂੰ। ਕਰਮਾਂ ਵਾਲਿਆਂ ਦੇ ਜਿਹੜੇ ਸਨਮਾਨ ਹੈ, ਉਹ ਹੁੰਦੇ ਆ ਕਾਲੇ ਰੰਗ ਦੇ ਸਪਲੈਂਡਰ ਮੋਟਰਸਾਈਕਲ ਦੇ ਨਾਲ ਬਲਦੇਵ ਸਿੰਘ ਜੀ ਭੋਵਾ ਪਹਿਲਵਾਨ, ਇਸ ਏਰੀਏ ਦੇ ਵੱਡੇ ਮੱਲ ਦਾ ਜਿਹੜਾ ਸਨਮਾਨ ਹੈ, ਉਹ ਸਪਲੈਂਡਰ ਮੋਟਰਸਾਈਕਲ ਦੇ ਨਾਲ ਜਸਪਾਲ ਸਿੰਘ ਜੀ ਸਰਪੰਚ ਭੋਵਾ, ਗੁਰਪ੍ਰੀਤ ਸਿੰਘ ਜੀ ਸੋਨਾ ਸਰਪੰਚ, ਮਨਜੀਤ ਸਿੰਘ ਜੀ ਸੋਹੀ, ਜਗਰਾਜ ਸਿੰਘ ਜੀ ਜੱਗੀ USA, Sukhdev Singh Canada, Jeet USA, Jaggi Italy, ਇਹਨਾਂ ਵੀਰਾਂ ਦਾ ਵੱਡਾ ਸਹਿਯੋਗ ਹੈ ਮੋਟਰਸਾਈਕਲ ਦੇ ਵਿੱਚ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਲਖਤੇ ਜਿਗਰ ਸਰਦਾਰ ਕੁਲਬੀਰ ਸਿੰਘ ਜੀ ਗਿੱਲ, ਉਹਨਾਂ ਦੇ ਲਖਤੇ ਜਿਗਰ ਸਰਪ੍ਰੀਤ ਸਿੰਘ ਜੀ ਗਿੱਲ ਸਾਹਿਬ ਵਿਸ਼ੇਸ਼ ਤੌਰ ਤੇ ਜਿਹੜਾ ਮਾਨ ਸਨਮਾਨ ਦੇ ਵਿੱਚ
ਬੱਲੂ ਅਵਾਨ ਤੇ ਲਵ ਅੰਮ੍ਰਿਤਸਰ।
ਸ਼ੀਤੂ ਪਹਿਲਵਾਨ ਜੀ ਕਹਿੰਦੇ ਕਮੇਟੀ ਦੇ ਵੱਲੋਂ ਬਹੁਤ ਬਹੁਤ ਜੀ ਆਇਆਂ ਸੋਹੀ ਸਾਹਿਬ। ਆਪਾਂ ਲਾਡੀ ਨੰਬਰ ਦੀ
ਪੰਜਾਬ ਦੀ ਬੁਲੰਦ ਆਵਾਜ਼, ਸਿਖਰ ਦੁਪਹਿਰੇ ਵਰਗੀ ਕੜਕਦੀ ਆਵਾਜ਼, ਮਨਜੀਤ ਸਿੰਘ ਜੀ ਸੋਹੀ ਸਾਡੇ ਕੋਲ ਪਹੁੰਚੇ ਨੇ। ਜਦੋਂ ਕਿਤੇ ਜਾਈਦਾ ਨਾ ਬਾਹਰ ਅੰਦਰ, ਕਿੱਥੋਂ ਆਏ ਜੀ? ਅਬਦਾਲਾਂ ਲਾਗੋਂ। ਕਿਹੜੇ ਅਬਦਾਲ ਜੀ?
ਦਿਲਪ੍ਰੀਤ।
ਮਨਜੀਤ ਸਿੰਘ ਸੋਹੀ ਆ।
ਦਿਲਪ੍ਰੀਤ।
ਹਾਂਜੀ ਵੀਰ ਜੀ, ਇੱਕ ਨਾ ਸੂਚਨਾ ਨੋਟ ਕਰੋ, ਖੇੜੇ ਬਾਲਾ ਚੱਕ।